ਈ ਰਿਕਸ਼ਾ ਵਾਲਿਆਂ ਤੋਂ ਦੁਖੀ ਪ੍ਰਾਈਵੇਟ ਟਰਾਂਸਪੋਰਟਰਾਂ ਨੇ ਚੱਕਾ ਜਾਮ ਕਰਨ ਦੀ ਦਿੱਤੀ ਚੇਤਾਵਨੀ, ਡਿਪਟੀ ਕਮਿਸ਼ਨਰ ਨੂੰ ਦਿੱਤਾ ਮੰਗ ਪੱਤਰ। ਗੁਰਦਾਸਪੁਰ ਦੀ ਪ੍ਰਾਈਵੇਟ ਟਰਾਂਸਪੋਰਟ ਆਪਰੇਟਰਾਂ ਯੂਨੀਅਨ ਵੱਲੋਂ ਅੱਜ ਈ ਰਿਕਸ਼ਾ ਚਾਲਕਾਂ ਦੀ ਮਨਮਾਨੀ ਦੇ ਖਿਲਾਫ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪ ਕੇ ਕਾਰਵਾਈ ਕਰਨ ਦੀ ਮੰਗ ਰੱਖੀ। ਪ੍ਰਾਈਵੇਟ ਟਰਾਂਸਪੋਰਟ ਯੂਨੀਅਨ ਦੇ ਆਗੂਆਂ ਨੇ ਰੋਸ ਜਤਾਇਆ ਕਿ ਹਰ ਸਾਲ ਉਹ ਹਜ਼ਾਰਾਂ ਰੁਪਏ ਦਾ ਟੈਕਸ ਦੇ ਤੌਰ ਤੇ ਭਰਦੇ ਹਨ ਤੇ ਰੂਟ ਲੈਣ ਵਾਸਤੇ ਵੀ ਪੈਸੇ ਦਿੰਦੇ ਹਨ, ਪਰ ਈ ਰਿਕਸ਼ਾ ਚਾਲਕ ਬਿਨਾਂ ਕਿਸੇ ਟੈਕਸ ਦੇ, ਬਿਨਾਂ ਕਿਸੇ ਆਰਸੀ ਦੇ, ਬਿਨਾਂ ਕਿਸੇ ਰੂਟ ਦੇ ਹੀ ਸ਼ਹਿਰ ਤੋਂ 30 ਤੋਂ 30, 40 ਤੋਂ 40 ਕਿਲੋਮੀਟਰ ਦੂਰ ਪਿੰਡਾਂ ਦੀ ਸਵਾਰੀ ਵੀ ਚੁੱਕ ਰਹੇ ਹਨ, ਜਿਸ ਕਾਰਨ ਛੋਟੇ ਟਰਾਂਸਪੋਰਟਰਾਂ ਨੂੰ ਘਾਟਾ ਝੱਲਣਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਪੈਸੇ ਵਾਲੇ ਰਸੂਖਦਾਰ ਲੋਕਾਂ ਅਤੇ ਕੁਝ ਮੁਲਾਜ਼ਮਾਂ ਨੇ ਆਪਣੇ ਈ ਰਿਕਸ਼ੇ ਪਾਏ ਹੋਏ ਹਨ ਅਤੇ ਕਿਰਾਏ ਦੇ ਉੱਪਰ ਦਿੱਤੇ ਹੋਏ ਹਨ, ਜਿਨ੍ਹਾਂ ਦਾ ਨਾ ਕੋਈ ਰੂਟ ਹੈ, ਨਾ ਕੋਈ ਰੂਟ ਪਲਾਨ ਮੰਨਦੇ ਹਨ ਅਤੇ ਨਾ ਹੀ ਕਿਸੇ ਕਾਨੂੰਨ ਨੂੰ ਮੰਨਦੇ ਹਨ। ਜਦ ਅਸੀਂ ਇਹਨਾਂ ਈ ਰਿਕਸ਼ਾ ਚਾਲਕਾਂ ਨੂੰ ਰੋਕਦੇ ਹਾਂ ਤਾਂ ਇਹ ਸਾਡੇ ਨਾਲ ਝਗੜਾ ਕਰਦੇ ਹਨ। ਉਹਨਾਂ ਕਿਹਾ ਕਿ ਕਈ ਵਾਰ ਆਰਟੀਓ ਅਤੇ ਅਧਿਕਾਰੀਆਂ ਨੂੰ ਮੰਗ ਪੱਤਰ ਦੇ ਕੇ ਮੰਗ ਕਰ ਚੁੱਕੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਪ੍ਰਾਈਵੇਟ ਟਰਾਂਸਪੋਰਟਰਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਇਹਨਾਂ ਉੱਪਰ ਸ਼ਿਕੰਜਾ ਨਾ ਕੱਸਿਆ ਗਿਆ ਤਾਂ ਅਸੀਂ ਇਕੱਠੇ ਹੋ ਕੇ ਬੱਸਾਂ ਰੋਕ ਦੇਵਾਂਗੇ ਤੇ ਪ੍ਰਸ਼ਾਸਨਿਕ ਕੰਪਲੈਕਸ ਦੇ ਬਾਹਰ ਪਰਿਵਾਰਾਂ ਸਮੇਤ ਭੁੱਖ ਹੜਤਾਲ ਤੇ ਬੈਠ ਜਾਵਾਂਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਅਸੀਂ ਸਾਰੇ ਇਕੱਠੇ ਹੋਏ ਆ ਇਸ ਕਰਕੇ ਕਿ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਜੀ, ਅਸੀਂ ਸਿਟੀ ਥਾਣਾ, ਐਸਐਸਪੀ, ਡਿਪਟੀ ਸਾਹਿਬ ਸਾਰਿਆਂ ਕੋਲ ਮੰਗ ਪੱਤਰ ਭੇਜਿਆ ਗਿਆ ਵੀ ਆਟੋ ਈ ਰਿਕਸ਼ੇ ਵਾਲੇ ਜਿਹੜੇ ਆ, ਜਿਨ੍ਹਾਂ ਦਾ ਕੋਈ ਨੰਬਰ ਨਹੀਂ, ਕੋਈ ਕਾਗਜ਼ ਪੱਤਰ ਨਹੀਂ, ਕੋਈ ਇਹੋ ਜਿਹਾ ਮੌਜੂਦਾ ਪ੍ਰੂਫ ਨਹੀਂ ਜਿਸ ਤੇ ਉਹ ਕਾਬੂ ਕਰ ਸਕੀਏ, ਉਹ ਸਵਾਰੀਆਂ ਬਹਾਲ ਕੇ ਜਿੱਦਾਂ ਗੁਰਦਾਸਪੁਰ ਤੋਂ ਕਲਾਨੌਰ ਨੂੰ, ਗੁਰਦਾਸਪੁਰ ਤੋਂ ਕਾਹਨੂੰਵਾਨ, ਗੁਰਦਾਸਪੁਰ ਤੋਂ ਸਾਹਲਾ ਮੁਕੇਰੀਆਂ ਵੱਲ ਨੂੰ ਇਹ ਭਰ ਭਰ ਕੇ ਲੈ ਜਾਂਦੇ ਨੇ। ਜਦੋਂ ਕਿ ਅਸੀਂ ਡੱਕਨੇ ਆ, ਉਹ ਅੱਗੋਂ ਕੁਪੱਤ ਕਰਦੇ ਨੇ। ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਬੜੀ ਵਾਰ ਅਫਸਰਾਂ ਨੂੰ ਮਿਲੇ ਆ ਕਿ ਸਾਡੀ ਕੋਈ ਸੁਣਵਾਈ ਕਰੋ, ਕਿਉਂਕਿ ਇਹਨਾਂ ਦਾ ਰੂਟ ਆ ਸਿਰਫ ਸ਼ਹਿਰ ਦੇ ਅੰਦਰ ਜਾਣਾ। ਇਹ ਨਹੀਂ ਸਵਾਰੀ ਚੁੱਕ ਕੇ ਕਹਿ ਦਿੰਦੇ ਸਾਲਮ ਜਾ ਰਹੇ ਅਸੀਂ ਫਲਮ। ਕੀ ਇਹਨਾਂ ਕੋਲ ਪ੍ਰੂਫ ਆ ਸਾਲਮ ਜਾਣ ਦਾ? ਇਹ 'ਚ 10 ਸਵਾਰੀ ਲੱਦ ਕੇ ਜਾਣ ਦੇ, ਜਦ ਕਿ ਉਹ 'ਚ ਚਾਰ ਸਵਾਰੀਆਂ ਲੋਡ ਬਹਿ ਜਾਂਦੀਆਂ, 10-10 ਸਵਾਰੀ ਲੱਦ ਕੇ ਜਾ ਰਹੇ ਆ। ਕੋਈ ਪਲਟ ਜਾਂਦਾ, ਕੋਈ ਹਾਦਸਾ ਹੋ ਜੇ, ਉਹਦਾ ਜ਼ਿੰਮੇਵਾਰ ਕੌਣ ਆ? ਅਸੀਂ ਟੈਕਸ ਤਾਰਨੇ ਆ ਜੀ, ਹਰ ਬੱਸ ਦਾ ਟੈਕਸ, ਇੰਸ਼ੋਰੈਂਸ, ਬਕਾਇਦਾ ਪਾਸਿੰਗ ਤੱਕ ਹੁੰਦੀ ਆ। ਇਸ ਤੋਂ ਇਲਾਵਾ ਜੇ ਗੱਡੀ ਰੂਟ ਚੱਲਦੀ ਆ, ਆਰਟੀਓ ਸਾਹਿਬ ਗੱਡੀ ਬਾਉਂਡ ਕਰਦਾ, ਕਿਉਂਕਿ ਕਾਗਜ਼ ਨਹੀਂ ਹੁੰਦੇ, ਸਾਡਾ ਟੈਕਸ ਨਾ ਹੋਵੇ। ਇਹਨਾਂ ਵਾਰੀ ਕੋਈ ਪ੍ਰਸ਼ਾਸਨ ਨਹੀਂ ਦੇਖ ਰਿਹਾ ਜੀ, ਇਹ ਕੀ ਕਾਰਵਾਈ ਕਰ ਰਹੇ ਨੇ। ਅਸੀਂ ਅੱਜ ਸਾਰੀਆਂ ਕਾਰਵਾਈ ਤੰਗ ਹਾਰ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ। ਜੇਕਰ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਚੱਕਾ ਜਾਮ ਕਰਾਂਗੇ। ਹਰ ਰੋਡ ਦੇ ਉੱਤੇ ਆਪਾਂ ਆਪਣੀ ਮਿਨੀਆਂ ਬੱਸਾਂ ਬੰਦ ਕਰਕੇ ਚਾਬੀਆਂ ਆਣ ਕੇ ਇਹਨਾਂ ਨੂੰ ਫੜਾ ਜਾਂਗੇ ਵੀ ਈ ਰਿਕਸ਼ੇ ਵਾਲੇ ਚਾਲੂ ਕਰਕੇ ਗਾਂਹ ਘਲਾ ਦਿਓ, ਅਸੀਂ ਆਪਣਾ ਟੈਕਸ ਬਚਾ ਸਕੀਏ। ਕਿਉਂਕਿ ਰੂਲ ਤਾਂ ਹੋਵੇ ਜੇ ਇਹਨਾਂ ਦੇ ਨੰਬਰ ਪਲੇਟ ਹੋਏ, ਕੋਈ ਨੰਬਰ ਨਹੀਂ। ਇਹ ਇੱਕ ਆਮ ਰਿਕਸ਼ੇ ਦੀ ਤਰ੍ਹਾਂ ਚਾਲੂ ਕੀਤੀ ਹੈ ਵੀ ਲੋਕਲ ਸਵਾਰੀ ਨੂੰ ਘੁਮਾਉਣ ਵਾਸਤੇ। ਅਕਸਰ ਕਿਸੇ ਚੀਜ਼ ਦਾ ਪ੍ਰੂਫ ਹੋਵੇ, ਕੋਈ ਆਰਟੀਓ ਸਾਹਿਬ ਦੇ ਅੰਦਰੋਂ ਕੋਈ ਟੈਸਟ ਕਰਕੇ ਆਇਆ ਹੋਵੇ ਤੇ ਫੇਰ ਹੀ ਜਾ ਸਕਦਾ ਨਾ। ਇਹਨਾਂ ਦਾ ਕੋਈ ਨੰਬਰ ਪਲੇਟ ਹੀ ਹੈ ਨਹੀਂ। ਮੰਨ ਲਓ ਕੋਈ ਹਾਦਸਾ ਕਰਕੇ ਕੋਈ ਚੱਲ ਜਾਂਦਾ, ਕੋਈ ਪ੍ਰੂਫ ਨਹੀਂ ਹੈਗਾ ਇਹਨਾਂ ਦਾ ਜੀ। ਅਸੀਂ ਇੱਕ ਇੱਕ ਬੱਸ ਤੇ ਦੋ ਦੋ ਤਿੰਨ ਤਿੰਨ ਜਾਣੇ ਰੱਖੇ ਹੁੰਦੇ ਆ, ਕਿਉਂਕਿ ਡਰਾਈਵਰ, ਕੰਡਕਟਰ, ਹੈਲਪਰ ਜੇ ਬੱਸ ਕਢਾਉਣ ਵਾਸਤੇ ਵੀ ਅਸੀਂ ਦੋ ਦੋ ਟਾਈਮਾਂ ਤੇ ਇੱਕ ਇੱਕ ਬੱਸ ਚਲਾ ਰਹੇ ਹਾਂ, ਕਈ ਵਾਰੀ ਤਿੰਨ ਤਿੰਨ ਟਾਈਮ ਤੇ ਇੱਕ ਬੱਸ ਚਲਾ ਰਹੇ ਹਾਂ, ਕਿਉਂਕਿ ਖਰਚਾ ਹੀ ਨਹੀਂ ਪੂਰਾ ਹੋ ਰਿਹਾ। ਔਰ ਜਿਹੜਾ ਬੱਸ ਗੈਪ ਪੈਂਦਾ ਉਹਦੇ ਵਿੱਚ ਇਹ ਈ ਰਿਕਸ਼ੇ ਵਾਲੇ ਭਰ ਕੇ ਲੈ ਜਾਂਦੇ ਆ, ਅਸੀਂ ਫਿਰ ਖਾਲੀ ਦੇ ਖਾਲੀ। ਜੇਕਰ ਡਰਾਈਵਰ ਕੰਡਕਟਰ ਇਹਨਾਂ ਨੂੰ ਡੱਕਦੇ ਆ, ਇਹ ਗਾੜੀ ਇਕੱਠ ਕਰਕੇ ਮੁੰਡਿਆਂ ਦਾ ਤੇ ਲੜਨ ਵਾਸਤੇ ਬੱਸ ਡੱਕ ਕੇ ਪੈ ਜਾਂਦੇ ਆ। ਜਦੋਂ ਕਿ ਅਸੀਂ ਇਹਦੀ ਕੰਪਲੇਂਟਾਂ ਵੀ ਸਿਟੀ ਥਾਣੇ ਲਿਖਾਈਆਂ ਹੋਈਆਂ ਨੇ, ਜਦੋਂ ਕਿ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਸਕੀ ਜੀ। ਤੇ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਦਾ ਵੀ ਕੋਈ ਬਿਜ਼ਨਸ ਵਾ ਜਾਂ ਕੋਈ ਰੁਜ਼ਗਾਰ ਆ ਖੋਹਿਆ ਜਾਵੇ, ਕਿਉਂਕਿ ਰੁਜ਼ਗਾਰ ਤੇ ਮਿਲ ਨਹੀਂ ਰਿਹਾ ਕਿਸੇ ਨੂੰ ਵੀ। ਅਸੀਂ ਹਾਂ ਇਹ ਜ਼ਰੂਰ ਕਵਾਂਗੇ ਕਿ ਜੇ ਰੁਜ਼ਗਾਰ ਦਿੱਤਾ ਵਾ ਉਹਨੂੰ ਸ਼ਹਿਰ ਦੇ ਅੰਦਰ ਚਲਾਇਆ ਜਾਵੇ, ਇਹ ਨਹੀਂ ਕਿ ਸਾਡੇ ਪੇਟ ਤੇ ਲੱਤ ਮਾਰੀ ਜਾਵੇ। ਇਸ ਕਰਕੇ ਅਸੀਂ ਇਹਦੀ ਬਰਖਲਾਫ ਕਰਾਂਗੇ ਜੀ।
ਪੈ ਰਿਹਾ ਆ। ਬੜੀ ਵਾਰੀ ਰੌਲਾ ਪਿਆ, ਅਫਸਰਾਂ ਦੇ ਵੀ ਪੇਸ਼ ਹੋਏ ਆ। ਇਹ ਮਿਲੀ ਭੁਗਤ ਨਾਲ ਚੱਲਣ ਡੇ ਨੇ ਸਭ ਕੁਝ ਜੀ। ਇਹ ਆਮ ਲੋਕਾਂ ਦੇ ਰਕਸ਼ਾ ਨਹੀਂ, ਗਰੀਬ ਲੋਕ ਦਾ ਰਕਸ਼ਾ ਕਿਸੇ ਦਾ ਨਹੀਂ ਹੈ। ਇਹ ਜਿਹੜੇ ਨੇ ਈ ਰਿਕਸ਼ੇ, ਇਹ ਸਾਰੇ ਪਹੁੰਚ ਵਾਲੇ ਲੋਕਾਂ ਦੇ ਨੇ। ਇੱਥੇ 50-50 ਦਾ ਰੌਲਾ ਹੈਗਾ, ਇਹਦੇ ਪੰਜਾਂ ਪੰਜਾਂ ਦੀ ਗੱਲ ਕਰਨ ਦੇ ਨੇ, ਮੁਲਾਜ਼ਮਾਂ ਪਾਏ ਦੇ ਨੇ। ਇੱਥੇ 50-50, 100-100 ਦਾ ਰੌਲਾ ਹੈਗਾ ਇੱਕ ਇੱਕ ਬੰਦੇ ਦਾ।
ਇਹੋ ਹੀ ਤੇ ਗੱਲ ਦਾ ਜਵਾਬ ਲੈਣ ਆਏ ਆ ਜੀ ਅੱਜ ਕਿ ਜੇ ਸਾਡੀ ਕੋਈ ਨਹੀਂ ਸੁਣਵਾਈ ਹੋਣੀ ਤੇ ਫਿਰ ਅਸੀਂ ਇੱਥੇ ਦਰੀਆਂ ਡਾਹ ਕੇ ਬਹਿ ਜਾਂਦੇ ਹਾਂ, ਸਾਰਾ ਪਰਿਵਾਰ ਲਿਆ ਕੇ ਜੀ, ਬੱਚਿਆਂ ਸਮੇਤ ਆ ਜਾਂਦੇ ਹਾਂ। ਅਸੀਂ ਤਾਂ ਬੱਚਿਆਂ ਦੀ ਪੜ੍ਹਾਈ ਕਰਨ ਤੋਂ ਵੀ ਆਥਰ ਹੋ ਗਏ ਹਾਂ। ਇੰਨੀ ਸਾਡੇ ਵਾਸਤੇ ਪਰੇਸ਼ਾਨੀ ਪੈ ਗਈ ਹੈ। ਤਨਖਾਹਾਂ ਨਹੀਂ ਦੇ ਸਕਦੇ, ਆਪਣੇ ਬੱਚਿਆਂ ਦੀ ਫੀਸ ਨਹੀਂ ਦੇ ਸਕਦੇ ਤੇ ਆਪਾਂ ਕਿੱਧਰ ਜਾਈਏ? ਇਦਾਂ ਤੇ ਫਿਰ ਕੋਈ ਵੀ ਸ਼ਾਹੂਕਾਰ ਬੰਦਾ, ਕੋਈ ਵੀ ਪ੍ਰਸ਼ਾਸਨਿਕ ਬੰਦਾ ਆਪਣੇ ਪੰਜ ਪੰਜ 10 10 ਰਿਕਸ਼ੇ ਪਾ ਕੇ ਕਲਾਨੌਰ ਤੱਕ ਚੱਲ ਜੇ, ਤਿੱਬੜ ਤੱਕ ਚੱਲ ਜੇ, ਮੁਕੇਰੀਆਂ ਤੱਕ ਚੱਲ ਜੇ, ਹਰ ਥਾਂ ਚੱਲ ਜੇ। ਅਸੀਂ ਘਰ ਬਹਿ ਜਾਂਦੇ ਹਾਂ।